ਮੇਰਾ ਨਾਂ ਹਰਜਿੰਦਰ ਸਿੰਘ ਹੈ, ਮੈਂ ਪਿੰਡ ਸਰਦਾਰਗੜ੍ਹ ਦਾ ਰਹਿਣ ਵਾਲਾ।
ਹਾਂਜੀ।
ਤੇ ਇਹ ਸਾਡੀ ਗਲੀ ਦਾ ਮੁੱਦਾ ਜੀ, ਇਹ ਵਾਰਡ ਨੰਬਰ 2 ਦੇ ਵਿੱਚ ਸਾਡੀ ਗਲੀ ਆਉਂਦੀ ਹੈ। ਤੇ ਇਹ ਗਲੀ ਦਾ ਅਸੀਂ ਮੁੱਦਾ ਤਾਂ ਚੱਕਿਆ ਕਿਉਂਕਿ ਸਾਡੇ ਨਾ ਤਾਂ ਕੋਈ ਪਾਣੀ ਦਾ ਵਿਕਾਸ ਆ, ਸਾਡੀ ਗਲੀ ਕੱਚੀ ਆ, ਅਸੀਂ 22 ਘਰ ਇਸ ਗਲੀ ਤੇ ਰਹਿੰਦੇ ਆ। ਸਾਨੂੰ ਇਹ ਪ੍ਰੋਬਲਮ ਆ ਕਿ ਸਾਡੇ ਮੀਂਹ ਕਣੀ ਦੇ ਟਾਈਮ ਤੇ ਤੇ ਬਾਕੀ ਉੱਦਾਂ ਘਰਾਂ ਦਾ ਪਾਣੀ ਨਾ ਗਲੀ 'ਚ ਰਹਿੰਦਾ ਚਿੱਕੜ। ਤੇ ਅਸੀਂ ਇਹ ਮੁੱਦੇ ਦੇ ਤੌਰ ਤੇ ਅਸੀਂ 2022 ਦੇ ਵਿੱਚ ਬੀਡੀਪੀ ਨੂੰ ਆਹ ਮੰਗ ਪੱਤਰ ਦਿੱਤਾ, ਜਿਹਦੇ ਉੱਤੇ ਆਹ ਸਾਡੇ 21 22 ਘਰਾਂ ਦੇ ਸਾਈਨ ਆ, ਸਾਰਿਆਂ ਦੇ ਸਾਈਨ ਹੈ ਸਾਰੇ ਘਰਾਂ ਦੇ। ਬਤੌਰ ਆਹ ਪੰਚਾਇਤ ਮੈਂਬਰ ਜਿੰਨੇ ਵੀ ਹੈਗੇ ਆ ਪਿੰਡ ਦੇ, 4-5 ਪੰਚਾਇਤ ਮੈਂਬਰਾਂ ਦੇ ਸਾਈਨ।
ਇਹ ਕਦੋਂ ਦਿੱਤੀ ਸੀ ਤੁਸੀਂ ਐਪਲੀਕੇਸ਼ਨ?
ਇਹ 2022 ਦੇ ਵਿੱਚ ਦੀ ਸੀ, 10 ਤਰੀਕ, 10 ਤਰੀਕ 8ਵਾਂ ਮਹੀਨਾ 2022 ਨੂੰ ਬੀਡੀਪੀ ਡੀਡੀਪੀ ਨੂੰ ਦਿੱਤੀ ਸੀਗੀ।
ਤੁਹਾਡਾ ਕੋਈ ਹੱਲ ਹੋਇਆ ਨਹੀਂ ਇਹਦੇ ਵਿੱਚ?
ਨਹੀਂ ਹੋਇਆ ਨਹੀਂ ਜੀ ਹੱਲ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਕੋਈ ਪੰਚਾਇਤ ਮੈਂਬਰ ਜਾ ਕੇ ਸਰਪੰਚ, ਨੰਬਰਦਾਰ?
ਪੰਚਾਇਤ ਮੈਂਬਰ, ਨੰਬਰਦਾਰ, ਸਰਪੰਚ ਤੱਕ ਅਸੀਂ ਸਾਰੇ ਤੱਕ ਗਏ। ਆ ਮਾਤਾ ਜੀ ਸਾਡੇ ਗਏ ਸੀਗੇ ਨੰਬਰਦਾਰ ਕੋਲ, ਸਰਪੰਚ ਕੋਲ, ਸਰਪੰਚ ਨੇ ਜਵਾਬ ਦਿੱਤਾ ਕਿ ਇਹ ਤੁਹਾਡੀ ਗਲੀ ਬਣਨੀ ਨਹੀਂ ਗੀ। ਇਸ ਗਲੀ ਦੇ ਵਿੱਚ ਪੁਰਾਣਾ ਸਾਬਕਾ ਸਰਪੰਚ ਰੂਪ ਸਿੰਘ ਸੀਗਾ, ਉਸ ਟਾਈਮ ਤੇ ਇਹਦੇ ਖੜਵੰਜਾ ਲੱਗਿਆ ਸੀਗਾ। ਸਾਡੇ ਘਰਾਂ ਤੋਂ ਲੱਗ ਕੇ ਗਲੀ ਤੱਕ ਗਿਆ, ਅੱਗੇ ਰਸਤੇ 'ਚ ਜਾ ਕੇ ਇਹ ਇੱਕ ਘਰ ਨੇ ਬੰਦ ਕਰਾਤਾ। ਉਦੋਂ ਬਾਅਦ ਉੱਥੇ ਹੀ ਮੁੱਦਾ ਖੜਾ। ਸਾਡੀ ਗਲੀ ਦੀ ਬਹੁਤ ਮਾੜੀ ਕੰਡੀਸ਼ਨ ਆ। ਤੇ ਇਹ ਮੰਗ ਪੱਤਰ ਅਸੀਂ ਆਪਣੇ ਹਲਕਾ ਇੰਚਾਰਜ ਤਜਿੰਦਰ ਭੱਲਾ ਜੀ ਨੂੰ ਵੀ ਦੇ ਚੁੱਕੇ ਆ, ਉਹ ਵੀ ਕਹਿੰਦੇ ਬਣੂਗੀ। ਬੀਡੀਪੀ ਨੂੰ ਕਿਹਾ ਸੀਗਾ 2022 ਚ, ਉਦੋਂ ਬਾਅਦ ਦੋ ਤਿੰਨ ਵਾਰੀ ਮੈਂ ਤੇ ਬਾਈ ਜਗਮੰਦਰ ਸਿੰਘ ਅਸੀਂ ਜਾ ਵੀ ਚੁੱਕੇ ਆ ਉਹਦੇ ਕੋਲੇ, ਪਰ ਸਾਨੂੰ ਪਹਿਲ ਦੇ ਆਧਾਰ ਤੇ ਕਿਹਾ, ਪਰ ਹਜੇ ਤੱਕ ਸਾਡੀ ਗਲੀ ਦਾ ਕੋਈ ਮੁੱਦਾ ਨਹੀਂ ਹੋਇਆ ਹੱਲ ਜੀ।
ਠੀਕ ਹੈ।